ਸਾਡੀ ਜ਼ਿੰਦਗੀ ਵਿੱਚ ਹਰ ਸਵੇਰ ਇੱਕ ਨਵਾਂ ਮੌਕਾ ਲੈ ਕੇ ਆਉਂਦੀ ਹੈ। ਜੇ ਅਸੀਂ ਦਿਨ ਦੀ ਸ਼ੁਰੂਆਤ ਠੀਕ ਢੰਗ ਨਾਲ ਕਰੀਏ ਤਾਂ ਸਾਰਾ ਦਿਨ ਚੰਗਾ ਬਤੀਤ ਹੁੰਦਾ ਹੈ। ਇਹ ਮਾਰਨਿੰਗ ਰੂਟੀਨ ਸਾਇੰਟੀਫਿਕਲੀ ਬਹੁਤ ਹੀ ਅਸਰਦਾਰ ਹੈ। ਇਹ ਰੂਟੀਨ ਨੂੰ ਫੋਲੋ ਕਰਨਾ ਬਹੁਤ ਹੀ ਸੌਖਾ ਹੈ। ਇਸ ਵਿੱਚ ਤਿੰਨ ਫੇਸਸ ਹਨ। ਇਹਨਾਂ ਵਿੱਚ ਬਹੁਤ ਹੀ ਅਸਰਦਾਰ ਹੈਬਿਟਸ ਹਨ। ਇਹਨਾਂ ਤਿੰਨਾਂ ਵਿੱਚੋਂ ਫਰਸਟ ਫੇਸ ਹੈ ਪਾਵਰ ਔਨ ਦਾ ਪੰਜ ਮਿੰਟ ਰੀਸੈਟ। ਸਵੇਰੇ ਉੱਠਦੇ ਸਾਰ ਹੀ ਸਾਡਾ ਬਿਨਾਂ ਸੋਚੇ ਸਮਝੇ ਫੋਨ ਉੱਪਰ ਹੱਥ ਚਲਾ ਜਾਂਦਾ ਹੈ ਅਤੇ ਫੋਨ ਤੇ ਸਕਰੋਲ ਕਰਦੇ ਸਮੇਂ ਪੰਜ ਦਸ ਮਿੰਟ ਲੰਘ ਜਾਂਦੇ ਹਨ। ਇਹੀ ਪੰਜ ਦਸ ਮਿੰਟ ਸਾਡੇ ਪੂਰੇ ਦਿਨ ਲਈ ਬਹੁਤ ਹੀ ਅਸਰਦਾਰ ਹੁੰਦੇ ਹਨ। ਸਵੇਰੇ ਉੱਠਣ ਦੇ ਪਹਿਲੇ ਪੰਜ ਦਸ ਮਿੰਟ ਸਾਡੇ ਲਈ ਪੂਰੇ ਦਿਨ ਦੇ ਪਾਵਰਫੁਲ ਮਿੰਟ ਮੰਨੇ ਜਾਂਦੇ ਨੇ। ਇਸ ਪੰਜ ਦਸ ਮਿੰਟ ਵਿੱਚ ਅੱਖਾਂ ਬੰਦ ਕਰਕੇ ਪਰਮਾਤਮਾ ਦਾ ਸ਼ੁਕਰਾਨਾ ਕਰੋ ਅਤੇ ਆਪਣੇ ਆਪ ਨੂੰ ਨਵੇਂ ਦਿਨ ਦੀ ਸ਼ੁਰੂਆਤ ਲਈ ਪੋਜ਼ਿਟਿਵ ਵਿਚਾਰਾਂ ਨਾਲ ਭਰਪੂਰ ਕਰੋ। ਸਵੇਰੇ ਜਲਦੀ ਉੱਠ ਕੇ ਪਹਿਲੇ ਦੋ ਘੰਟਿਆਂ ਵਿੱਚ ਸਾਡੇ ਪੂਰੇ ਦਿਨ ਦੇ ਕੰਮ ਦਾ ਸ਼ਡਿਊਲ ਬਣ ਜਾਂਦਾ ਹੈ। ਰਿਸਰਚ ਤੋਂ ਪਤਾ ਲੱਗਿਆ ਹੈ ਕਿ ਜਿਹੜੇ ਇਨਸਾਨ ਸਵੇਰੇ ਜਲਦੀ ਉੱਠ ਕੇ ਆਪਣੇ ਸਮੇਂ ਦੇ ਸਹੀ ਇਸਤੇਮਾਲ ਕਰਦੇ ਹਨ, ਉਹਨਾਂ ਦੇ ਅੰਦਰ ਫੈਸਲਾ ਲੈਣ ਦੀ ਸ਼ਕਤੀ, ਲੀਡਰਸ਼ਿਪ ਅਤੇ ਚੰਗੇ ਵਿਚਾਰ ਪੈਦਾ ਹੁੰਦੇ ਹਨ। ਸਾਡਾ ਦਿਮਾਗ ਪਚੱਤਰ ਪਰਸੈਂਟ ਪਾਣੀ ਨਾਲ ਬਣਿਆ ਹੋਇਆ ਹੈ। ਰਾਤ ਨੂੰ ਸੌਣ ਤੋਂ ਬਾਅਦ ਸਵੇਰੇ ਉੱਠਣ ਸਮੇਂ ਸਾਡੇ ਦਿਮਾਗ ਦੀ ਬੈਟਰੀ ਲੋ ਹੁੰਦੀ ਹੈ। ਸਵੇਰੇ ਉੱਠਣ ਸਾਰ ਇੱਕ ਗਲਾਸ ਪਾਣੀ ਪੀਓ, ਕੁਦਰਤ ਨਾਲ ਜੁੜੋ, ਕੁਝ ਸਮਾਂ ਸ਼ਾਂਤੀ ਦੇ ਨਾਲ ਬੈਠੋ। ਹਾਰਵਰਡ ਹੈਲਥ ਰਿਸਰਚ ਦੇ ਮੁਤਾਬਕ ਸਵੇਰ ਸਮੇਂ ਦੀ ਸ਼ਾਂਤੀ ਸਾਡੇ ਹਾਰਮੋਨਸ ਨੂੰ ਰਿਡਿਊਸ ਕਰਦੀ ਹੈ ਤੇ ਮੈਂਟਲ ਕਲੈਰਿਟੀ ਨੂੰ ਵਧਾਉਂਦੀ ਹੈ ਅਤੇ ਮੂਡ ਨੂੰ ਅਪਲਿਫਟ ਕਰਦੀ ਹੈ। ਅੱਗੇ ਆਉਂਦਾ ਹੈ ਦੂਸਰਾ ਫੇਸ, ਜਿੱਥੇ ਅਸੀਂ ਆਪਣੀ ਬਾਡੀ ਨੂੰ ਵਾਰਮ ਅਪ ਕਰਨਾ ਹੁੰਦਾ ਹੈ। Prime mode, breathe and lock focus. ਸਵੇਰ ਦੇ ਤੀਹ ਮਿੰਟ ਸਾਡੇ ਪੂਰੇ ਦਿਨ ਦੀ ਕੰਮ ਕਰਨ ਦੀ ਸਪੀਡ ਨੂੰ ਨਿਯੰਤਰਿਤ ਕਰ ਦਿੰਦੇ ਨੇ। ਜਦੋਂ ਅਸੀਂ ਸਵੇਰ ਸਮੇਂ ਕਸਰਤ ਜਾਂ ਯੋਗਾ ਕਰਦੇ ਹਾਂ ਤਾਂ ਸਾਡੇ ਅੰਦਰ ਡਿਸੀਜਨ ਸਕਿੱਲਸ ਇੰਪਰੂਵ ਹੁੰਦੀਆਂ ਹਨ। ਜਦੋਂ ਸਾਡਾ ਦਿਮਾਗ ਕਲੀਅਰ ਹੁੰਦਾ ਹੈ ਤਾਂ ਸਾਡੇ ਡਿਸੀਜਨਸ ਫਾਸਟ ਹੋ ਜਾਂਦੇ ਹਨ। ਸਾਡੇ ਅੰਦਰ ਸਹਿਣ ਸ਼ਕਤੀ ਅਤੇ ਨਿਮਰਤਾ ਆ ਜਾਂਦੀ ਹੈ, ਜਿਸ ਨਾਲ ਅਸੀਂ ਕੋਈ ਵੀ ਫੈਸਲਾ ਲੈਣ ਵਿੱਚ ਦੋਚਿੱਤੀ ਵਿੱਚ ਨਹੀਂ ਪੈਂਦੇ। ਜਦੋਂ ਅਸੀਂ ਸਵੇਰ ਦੇ ਸਮੇਂ ਨੂੰ ਆਪਣੇ ਕੰਟਰੋਲ ਵਿੱਚ ਕਰ ਲਿਆ ਤਾਂ ਪੂਰਾ ਦਿਨ ਸਾਡੇ ਕੰਟਰੋਲ ਵਿੱਚ ਆ ਜਾਵੇਗਾ। ਅੱਗੇ ਆਉਂਦਾ ਹੈ ਫੇਸ ਤਿੰਨ, ਫਿਊਲ ਅਪ। ਕੁਝ ਲੋਕ ਸਵੇਰੇ ਸਵੇਰੇ ਬਹੁਤ ਹੀ ਐਨਰਜੈਟਿਕ ਹੁੰਦੇ ਹਨ, ਜਿਵੇਂ ਉਹਨਾਂ ਨੇ ਕੋਈ ਸੀਕ੍ਰੇਟ ਐਨਰਜੀ ਡਰਿੰਕ ਪੀ ਲਿਆ ਹੋਵੇ, ਅਤੇ ਕੁਝ ਲੋਕ ਇੰਨੇ ਜ਼ਿਆਦਾ ਆਲਸੀ ਹੁੰਦੇ ਹਨ ਕਿ ਉਹਨਾਂ ਦਾ ਸਾਰਾ ਦਿਨ ਹੀ ਆਲਸ ਵਿੱਚ ਲੰਘ ਜਾਂਦਾ ਹੈ। ਫਿਊਲ ਅਪ ਦਾ ਮਤਲਬ ਅਸੀਂ ਆਪਣੇ ਸਰੀਰ ਨੂੰ ਸਵੇਰ ਸਮੇਂ ਕਿਹੋ ਜਿਹਾ ਖਾਣਾ ਦੇ ਰਹੇ ਹਾਂ। ਸਵੇਰੇ ਉੱਠਦੇ ਸਮੇਂ ਕੋਸਾ ਪਾਣੀ ਪੀਣ ਤੋਂ ਬਾਅਦ ਕਸਰਤ ਕਰਕੇ ਉਸ ਤੋਂ ਅੱਧੇ ਘੰਟੇ ਬਾਅਦ ਨਾਸ਼ਤੇ ਵਿੱਚ ਡਰਾਈ ਫਰੂਟਸ ਜਾਂ ਪੁੰਗਰੀਆਂ ਹੋਈਆਂ ਦਾਲਾਂ ਜਾਂ ਕੋਈ ਫਲ ਦਾ ਸੇਵਨ ਕਰ ਸਕਦੇ ਹੋ। ਜਿਵੇਂ ਸਵੇਰ ਹੋਵੇਗੀ, ਠੀਕ ਉਸੇ ਤਰ੍ਹਾਂ ਹੀ ਸਾਰਾ ਦਿਨ ਬਤੀਤ ਹੋਵੇਗਾ। ਇਸ ਲਈ ਸਵੇਰ ਦੀ ਸ਼ੁਰੂਆਤ ਪਿਆਰ, ਸ਼ੁਕਰਾਨਾ ਅਤੇ ਸਿਹਤਮੰਦ ਆਦਤਾਂ ਦੇ ਨਾਲ ਕਰਨੀ ਚਾਹੀਦੀ ਹੈ। ਚੰਗਾ ਪੌਸ਼ਟਿਕ ਆਹਾਰ, ਹਲਕਾ ਫੁਲਕਾ ਖਾਣਾ ਚਾਹੀਦਾ ਹੈ। ਹਰੇਕ ਦਿਨ ਨਵੇਂ ਟੀਚੇ ਜ਼ਰੂਰ ਬਣਾਓ, ਕਿਉਂਕਿ ਬਿਨਾਂ ਉਦੇਸ਼ ਤੋਂ ਜ਼ਿੰਦਗੀ ਬੇਮਕਸਦ ਹੈ। ਧੰਨਵਾਦ ਜੀ। ਜੇਕਰ ਤੁਹਾਨੂੰ ਅੱਜ ਦੀ ਇਹ video ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਜੀ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।